Punjab ਯੂਨੀਵਰਸਿਟੀ ਸੈਨੇਟ ਭੰਗ ਕਰਨ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਵੱਡਾ ਰੋਸ ਪਾਇਆ ਜਾ ਰਿਹਾ ਹੈ। ਉੱਥੇ ਹੀ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਇਸ ਦੀ ਨਿਖੇਧੀ ਕੀਤੀ ਗਈ ਤੇ ਪੰਜਾਬ ਸਰਕਾਰ ਦੇ ਪੰਜਾਬ ਦੇ ਮੁੱਖ ਮੰਤਰੀ bhagwant maan ਵੱਲੋਂ ਅਦਾਲਤ ਦਾ ਦਰਵਾਜ਼ਾ ਖੜਕਾਉਣ ਅਤੇ ਕਾਨੂੰਨੀ ਲੜਾਈ ਲੜਨ ਦੀ ਗੱਲ ਕਹੀ ਜਾ ਰਹੀ ਹੈ। ਸੈਨੇਟ ਚੋਣਾਂ ਨੂੰ ਲੈ ਕੇ ਭੰਗ ਕਰਕੇ ਪੰਜਾਬ ਨੂੰ ਪੂਰੀ ਤਰ੍ਹਾਂ ਪੰਜਾਬ ਯੂਨੀਵਰਸਿਟੀ ਤੋਂ ਵੱਖ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਲੁਧਿਆਣਾ ਪੰਜਾਬ ਯੂਨੀਵਰਸਿਟੀ ਅਧੀਨ ਪੈਂਦੇ ਕਾਲਜ ਗੁਰੂ ਤੇਗ ਬਹਾਦਰ ਦਾਖਾ ਦੇ ਵਿਦਿਆਰਥੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ।
ਇਹ ਕੇਂਦਰ ਸਰਕਾਰ ਦੇ ਵਿਰੋਧ ਦੇ ਗਲਤ ਨੀਤੀਆਂ ਦੇ ਵਿਰੋਧ 'ਚ ਸੈਨੇਟ ਨੂੰ ਮੁੜ ਬਹਾਲ ਕਰਨ ਲਈ, ਕਿਉਂ ਕੇਂਦਰ ਸਰਕਾਰ ਪੰਜਾਬ ਨਾਲ ਮੁੜ ਤੋਂ ਧੱਕਾ ਕਰਦੀ ਆਈ ਆ। ਚਾਹੇ ਕੁਛ ਪਾਣੀਆਂ ਦੇ ਮੁੱਦਿਆਂ ਦੀ ਗੱਲ ਕਰ ਲਈਏ, ਕਿਸਾਨੀ ਦੀ ਗੱਲ ਕਰ ਲਈਏ, ਤੇ ਹੁਣ ਸਾਡੇ ਆਹ ਜਿਹੜੇ ਪੰਜਾਬ ਯੂਨੀਵਰਸਿਟੀ ਆ, ਸਟੂਡੈਂਟ ਆ, ਉਹਨਾਂ ਦੇ ਹੱਕ ਖੋਹੇ ਜਾ ਰਹੇ ਆ। ਉਹ ਉਸ ਦੇ ਵਿਰੋਧ ਦੇ ਵਿੱਚ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ।
ਅੱਛਾ ਬਾਈ ਜੀ, ਵਿਰੋਧ ਕਰ ਰਹੇ ਹੋ, ਮੁੜ ਬਹਾਲੀ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ, ਲੱਗਦਾ ਕਿ ਸਰਕਾਰ ਤੱਕ ਜਿਹੜੀ ਆਵਾਜ਼ ਪਹੁੰਚਣੀ ਚਾਹੀਦੀ?
ਹਾਂਜੀ, ਸਭ ਤੋਂ ਵੱਡਾ ਰੋਲ ਹੁੰਦਾ ਜੀ ਮੀਡੀਆ ਦਾ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੱਥੇ ਆਏ, ਤੁਸੀਂ ਸਾਡੇ ਆਮ ਲੋਕਾਂ ਦੀ ਆਵਾਜ਼ ਹੋ, ਤੁਹਾਡੇ ਥਰੂ ਇਹ ਕੇਂਦਰ ਤੱਕ ਆਵਾਜ਼ ਪਹੁੰਚਣੀ ਆ। ਅਸੀਂ ਚਾਹੁੰਦੇ ਆ ਵੀ ਸਾਡੇ ਪੰਜਾਬ ਦੇ ਹੱਕ ਆ, ਇਹ ਪੰਜਾਬ ਤੋਂ ਨਾ ਖੋਹੇ ਜਾਣ, ਸੈਨੇਟ ਨੂੰ ਮੁੜ ਤੋਂ ਬਹਾਲ ਕੀਤਾ ਜਾਵੇ, ਪੰਜਾਬ ਦੇ ਹੱਕ ਪੰਜਾਬ ਤੋਂ ਨਾ ਖੋਹ ਕੇ ਕਿਸੇ ਹੋਰ RSS ਹੋ ਗਈ ਜਾਂ ਹੋਰ ਹੋ ਗਏ, ਉਹਨਾਂ ਦੇ ਹੱਥ 'ਚ ਨਾ ਦਿੱਤੇ ਜਾਣ।
ਤੇ ਅੱਜ ਅਸੀਂ ਸਾਰੇ ਵਿਦਿਆਰਥੀ ਤਾਂ ਇਕੱਠੇ ਹੋਏ ਆ, ਜੋ ਵੀ ਸਰਕਾਰ ਨੇ, ਸੈਂਟਰ ਸਰਕਾਰ ਨੇ ਜੋ ਵੀ ਜਿਹੜਾ ਆਪਣੀ ਪੰਜਾਬ ਯੂਨੀਵਰਸਿਟੀ ਆ ਉਹਦੇ ਤੇ ਵੀ ਰੋਕ ਲਾਈ ਆ। ਤੇ ਅੱਜ ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਤਾਂ ਪੰਜਾਬ ਯੂਨੀਵਰਸਿਟੀ ਹੁੰਦੀ ਸੀਗੀ ਇਹ ਜਿਹੜਾ PU ਆ, ਤੇ ਹੁਣ ਇਹ ਸਾਰੀ ਹੋ ਗਈ। ਹੁਣ ਪੰਜਾਬ ਯੂਨੀਵਰਸਿਟੀ ਦੇ ਨਾਲ ਨਾਲ ਹਰਿਆਣਾ ਯੂਨੀਵਰਸਿਟੀ ਵੀ ਨਾਲ ਲੱਗੂਗਾ, ਕਿਉਂਕਿ ਹਰਿਆਣਾ ਯੂਨੀਵਰਸਿਟੀ ਹੋ ਗਿਆ।
ਅਸੀਂ GTB college ਦਾਖਾ ਤੋਂ ਪ੍ਰੋਟੈਸਟ ਕਰ ਰਹੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਕੇਂਦਰ ਸਰਕਾਰ ਨੇ ਪੰਜਾਬੀ ਯੂਨੀਵਰਸਿਟੀ ਤੋਂ ਸੈਨੇਟ ਭੰਗ ਕਰਤਾ। ਸੈਨੇਟ ਦਾ ਬੇਸਿਕਲੀ ਕੰਮ ਹੁੰਦਾ ਕਿ ਉਹਦੇ ਵਿੱਚ ਚੋਣਾਂ ਕਰਕੇ ਮੈਂਬਰ ਚੁਣੇ ਜਾਂਦੇ ਆ। ਜਿਹੜਾ ਵੀ ਉੱਥੋਂ ਕੋਈ ਆਪਣਾ ਵਿਸ਼ਾ ਜਾਂ ਕੋਈ ਪੜ੍ਹਾਈ ਬਾਰੇ ਕੋਈ ਵੀ ਫੈਸਲੇ ਲੈਣੇ ਆ, ਉਹ ਸੈਨੇਟ ਲੈਂਦਾ। ਹੁਣ ਸਿੱਧਾ ਸਿੱਧਾ ਇਹ ਕੇਂਦਰ ਗੌਰਮੈਂਟ ਨੇ ਆਪਦੇ ਹੱਥ ਦੇ ਵਿੱਚ ਕਰ ਲਿਆ। ਕੋਈ ਵੀ ਫੈਸਲੇ ਆਉਣ ਉਹ ਸਿੱਧੇ ਲੈਣਗੇ। ਇਹਦੇ ਵਿੱਚ ਉਹ ਸਾਡੀ ਹਿਸਟਰੀ ਵਿੱਚ ਕਿਸੇ ਵੀ ਤਰ੍ਹਾਂ ਦਾ ਹੇਰਫੇਰ ਕਰ ਸਕਦੇ ਆ। ਸਾਡੇ ਹੀਰੋਆਂ ਨੂੰ ਜ਼ੀਰੋ ਕਰਕੇ ਕਿਸੇ ਵੀ ਬੰਦੇ ਨੂੰ ਹੀਰੋ ਬਣਾ ਸਕਦੇ ਆ। ਇਹ ਬਹੁਤ ਮੰਦਭਾਗਾ ਫੈਸਲਾ, ਇਹ ਵਾਪਸ ਲਿਆ ਜਾਣਾ ਚਾਹੀਦਾ।
ਲੱਗਦਾ ਕਿ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਇਹ ਸੰਘਰਸ਼ ਅੱਗੇ ਕੀ ਰਣਨੀਤੀ ਜਿਹੜੀ?
ਅੱਜ ਤਾਂ ਅਸੀਂ ਰੋਸ ਪ੍ਰਦਰਸ਼ਨ ਸ਼ੁਰੂ ਕੀਤਾ ਵਾ। ਫਿਲਹਾਲ ਇਹ ਪਹਿਲਾ ਸੁਨੇਹਾ ਸਾਡਾ ਕੇਂਦਰ ਗੌਰਮੈਂਟ ਨੂੰ, ਇਹ ਕੱਲੇ ਕੱਲੇ ਕਾਲਜ ਤੋਂ ਪੰਜਾਬ ਦੇ ਤੋਂ ਹਰੇਕ ਤੋਂ ਸ਼ੁਰੂ ਹੋਇਆ ਵਾ, ਤੇ ਜੇ ਉਹ ਪਿੱਛੇ ਨਾ ਮੁੜੇ ਤਾਂ ਇਹ ਜਿੰਨਾ ਮਰਜ਼ੀ ਲੰਬਾ ਚਲੇ ਜਾਵੇ ਪ੍ਰੋਟੈਸਟ। ਪਹਿਲਾਂ ਵੀ ਉਹਨਾਂ ਨੇ ਸਾਡਾ ਟ੍ਰੇਲਰ ਦੇਖਿਆ ਵੀ ਸਾਲ 2 ਸਾਲ ਅਸੀਂ ਕਿਸਾਨੀ ਅੰਦੋਲਨ ਵੇਲੇ ਦਿੱਲੀ ਦੀਆਂ ਸੜਕਾਂ ਤੇ ਬੈਠੇ ਹਾਂ, ਤੇ ਜੇ ਹੁਣ ਵੀ ਸਾਨੂੰ ਸੜਕਾਂ ਤੇ ਉਤਰਨਾ ਪੈ ਗਿਆ, ਅਸੀਂ ਪਿੱਛੇ ਨਹੀਂ ਹਟਾਂਗੇ। ਤੇ ਇਹ ਤੋਂ ਚੰਗਾ ਇਹੀ ਆ ਵੀ ਕੇਂਦਰ ਸਰਕਾਰ ਆਪਦਾ ਫੈਸਲਾ ਵਾਪਸ ਲਵੇ ਤੇ ਸਾਡੇ ਪੰਜਾਬ ਦੇ ਹੱਕ ਸਾਨੂੰ ਵਾਪਸ ਦਿੱਤੇ ਜਾਣ।
ਬਿਲਕੁਲ ਜੀ, ਹਰ ਵਾਰ ਕੇਂਦਰ ਸਰਕਾਰ ਮਤਰੇਈ ਮਾਂ ਵਰਗਾ ਸਲੂਕ ਕਰਦੀ ਹੈ ਪੰਜਾਬ ਨਾਲ। ਹਰ ਵਾਰ ਉਹ ਸਾਡੀ ਧੌਣ ਤੇ ਗੋਡਾ ਰੱਖਣਾ ਚਾਹੁੰਦੀ ਆ, ਪਰ ਅਸੀਂ ਗੋਡਾ ਉਹਨਾਂ ਦਾ ਤੋੜ ਕੇ ਉਹਨਾਂ ਦੇ ਹੱਥ ਵਿੱਚ ਫੜਾਉਂਦੇ ਆ। ਚਾਹੇ ਪਾਣੀਆਂ ਦੇ ਮੁੱਦੇ ਲਾ ਲਓ, ਕਿਸਾਨੀ ਦੇ ਮੁੱਦੇ ਲਾ ਲਓ, ਤੇ ਇਹ ਵੀ ਉਹਨਾਂ ਨੇ ਸਾਡਾ ਸਿੱਧਾ ਹਮਲਾ ਕੀਤਾ, ਇਹਦਾ ਵੀ ਜਵਾਬ ਅਸੀਂ ਉਸੇ ਜ਼ੋਰ ਨਾਲ ਦੇਵਾਂਗੇ।
ਕਿਹੜੀਆਂ ਕਰ ਰਹੇ ਹੋ?
ਮੈਂ ਹਰਸਿਮਰਨਪ੍ਰੀਤ ਸਿੰਘ ਗਿੱਲ, ਮੈਂ ਪੰਜਾਬ ਦਾ ਵਿਦਿਆਰਥੀ ਹਾਂ। ਅਸੀਂ ਇੱਥੇ ਸਾਰੇ ਪ੍ਰੋਟੈਸਟ ਕਰ ਰਹੇ ਹਾਂ ਕਿਉਂਕਿ ਸਾਡੇ ਪੀਯੂ ਵਿੱਚ ਜਿਹੜੇ ਵੀ ਹੱਕ ਸੀਗੇ, ਸਾਰੇ ਇਹਨਾਂ ਨੇ ਇੱਕ ਇੱਕ ਕਰਕੇ ਕੱਟਤੇ। ਪੀਯੂ ਪੰਜਾਬ ਯੂਨੀਵਰਸਿਟੀ 'ਚ ਇਕੱਲਾ ਪੰਜਾਬ ਦਾ ਤਾਂ ਹੀ ਨਾਂ ਹੀ ਰਹਿ ਗਿਆ। ਜਿਹੜੀ ਸੈਨੇਟ ਸੀ, ਉਹ 15 ਮੈਂਬਰੀ ਕਮੇਟੀ ਹੁੰਦੀ ਇੱਕ ਤਰ੍ਹਾਂ ਦੀ, ਹਰ ਇੱਕ ਜ਼ਿਲ੍ਹੇ ਦਾ ਉੱਥੇ ਮੈਂਬਰ ਹੁੰਦਾ ਸੀ। ਜੇ ਸਾਨੂੰ ਕੋਈ ਵੀ ਕੰਮ ਹੁੰਦਾ ਸੀ, ਅਸੀਂ ਉਹਨਾਂ ਕੋਲ ਜਾ ਕੇ ਕਰਾ ਸਕਦੇ ਸੀ, ਕਿਉਂਕਿ ਜੇ ਆਪਾਂ ਊਂ ਜਾਂਦੇ ਹਾਂ, ਇਕੱਲੇ ਜਾਂਦੇ ਹਾਂ, ਆਪਣਾ ਚੰਡੀਗੜ੍ਹ 'ਚ ਕੋਈ ਨਹੀਂ ਹੁੰਦਾ ਗਾ ਤੇ ਆਪਾਂ ਇੱਥੇ ਰਹਿੰਦੇ ਹਾਂ। ਆਪਾਂ ਉੱਥੇ ਜਾ ਕੇ ਆਪਣੇ ਬਹੁਤ ਖਰਚੇ ਹੁੰਦੇ ਆ, ਪਰ ਜੇ ਆਪਾਂ ਉਹਨਾਂ ਨਾਲ ਗੱਲ ਕਰਕੇ ਜਾਂਦੇ ਸੀ ਜਿਹੜੇ ਸੈਨੇਟ ਦੇ ਮੈਂਬਰ ਹੁੰਦੇ ਸੀ, ਤਾਂ ਉਹ ਉੱਥੇ ਬੈਠੇ ਸਾਡੇ ਸਾਰੇ ਕੰਮ ਕਰਦੇ ਸੀ। ਸਾਡੇ ਲੁਧਿਆਣੇ 'ਚ ਬੈਠੇ ਅੱਧੇ ਕੰਮ ਹੁੰਦੇ ਰਹੇ ਜੀ। ਸਾਨੂੰ ਕਦੇ ਉੱਥੇ ਜਾਣ ਦੀ ਲੋੜ ਨਹੀਂ ਪਈ, ਸਾਡੇ ਸਾਰੇ ਮਸਲੇ ਹੱਲ ਹੁੰਦੇ ਰਹੇ ਆ। ਪਹਿਲਾਂ ਇਹਨਾਂ ਨੇ ਪੰਜਾਬ ਵੰਡਤਾ, ਫਿਰ ਇਹਨਾਂ ਨੇ ਸਾਨੂੰ ਨਿੱਕਾ ਜਿਹਾ ਦੇਤਾ, ਫਿਰ ਇਹਨਾਂ ਨੇ ਹਰਿਆਣਾ ਹਿਮਾਚਲ ਕਰਤਾ, ਫਿਰ ਹੁਣ ਸਾਨੂੰ ਕੁਛ ਨਹੀਂ ਦਿੱਤਾ ਜੀ ਇਹਨਾਂ ਨੇ।
ਤੇ ਲੱਗਦਾ ਨਹੀਂ ਸਟੂਡੈਂਟ ਨਾਲ ਧੱਕਾ ਕੀਤਾ ਜਾ ਰਿਹਾ ਜੀ?
ਧੱਕਾ ਹੀ ਹੁਣ ਤੱਕ ਹੁੰਦਾ ਹੀ ਆ। ਫਿਰ ਇਹ ਕਹਿੰਦੇ ਤੁਸੀਂ ਬਾਹਰ ਕਿਉਂ ਜਾਂਦੇ ਹੋ? ਹੋਰ ਅਸੀਂ ਕੀ ਕਰੀਏ ਇੱਥੇ ਰਹਿ ਕੇ? ਅਸੀਂ ਇੱਥੇ ਪੜ੍ਹਦੇ ਹਾਂ, ਹੁਣ ਕੀ ਕਰੀਏ? ਸਾਡਾ ਕੋਈ ਕੰਮ ਤਾਂ ਹੁੰਦਾ ਨਹੀਂਗਾ। ਅਸੀਂ ਸਾਰੇ ਇਕੱਠੇ ਹਾਂ, ਸਾਡੀ ਮੰਗ ਆ ਵੀ ਸਾਡੇ ਹੱਕ ਸਾਨੂੰ ਵਾਪਸ ਦਿੱਤੇ ਜਾਣ, ਨਹੀਂ ਅਸੀਂ ਆਹ ਪ੍ਰੋਟੈਸਟ ਲੰਬਾ ਲੈ ਕੇ ਜਾਵਾਂਗੇ, ਜਿਵੇਂ ਕਿਸਾਨੀ ਵਾਲਾ ਲੈ ਕੇ ਸੀ। ਬੀਜੇਪੀ ਸਰਕਾਰ ਮੁਰਦਾਬਾਦ।
ਸੋ ਦੱਸ ਦਈਏ ਕਿ ਇਸ ਦੇ ਨਾਲ ਹੀ ਵਿਦਿਆਰਥੀਆਂ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਮਸਲਾ ਹੱਲ ਨਾ ਹੋਇਆ ਤਾਂ ਵੱਡਾ ਸੰਘਰਸ਼ ਵੀ ਕੀਤਾ ਜਾਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।